Sampai jumpa di video selanjutnya. Thank <laughs> <laughs> you. ਕਲਾ ਪੰਜਵਾਰ ਕੋ ਕਾਰ ਸਭ ਦੇ ਪ੍ਰਸਾਦ ਰਤੇ ਜਲੇ ਤੁਮੀ ਵਿੱਚ ਰੁੜੰਗਰੀ ਸੋਗਾ ਨਾਮ ਤੇ ਸਹੇ ਨਾਲੇ ਤਾਮੂ ਇੱਕ ਤਾਂ ਲਖ ਤੂੰ ਦਿੱਤੀ ਕਿੰਨੇ ਦਰ ਕਿ ਤੜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਨ ਗਗਨ ਨਾਵ ਖਾਂਡਮ ਬਹ ਜੋਤ ਸਰੂਪੀ ਰਹੇ ਹੋ ਪਰ ਆਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਾਖ ਹਰ ਐਸੇ ਤੀਨ ਦਿਯਾਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਦੇ ਬਹੁਤ ਸ਼ਾਂਤੀ ਦੇ ਪੁੰਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਅੱਜ ਦੇ ਦਿਨ ਜੇਠ ਸਦੀ 4 ਸਨ ਈਸਵੀ 1606 ਨੂੰ ਜਬਰ ਦਾ ਸਬਰ ਨਾਲ ਟਕਰਾ ਕਰਦਿਆ ਹੋਇਆ ਸੱਚੇ ਪਾਤਸ਼ਾਹ ਮਹਾਰਾਜੀ ਨੇ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਜੀ ਵਿਖੇ ਸ਼ਹਾਦਤ ਪ੍ਰਾਪਤ ਕੀਤੀ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਹਾਦਤ ਦਾ ਜਾਮ ਪੀ ਕਰਕੇ ਇਹ ਸਿਖਾਇਆ ਕਿ ਸਿੱਖ ਨੇ ਪਹਿਲੋਂ ਹਰ ਹੀਲਾ ਵਰਤਣਾ ਨਿਮਰਤਾ ਸ਼ਹਿਨਸ਼ੀਲਤਾ ਭਾਣੇ ਵਿੱਚ ਰਹਿਣ ਦਾ ਪਰ ਜੇਕਰ ਕੋਈ ਜ਼ਬਰ ਕਰਨ ਵਾਲਾ ਜ਼ਬਰ ਕਰ ਜ਼ਬਰ ਕਰਨ ਵਾਲਾ ਜ਼ੁਲਮ ਕਰਨ ਵਾਲਾ ਨਹੀਂ ਇਸ ਗੱਲ ਨੂੰ ਮੰਨਦਾ ਉਹ ਫਿਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਵਿੱਚੋਂ ਹੀ ਮੇਰੀ ਅਤੇ 베ਰੀ ਦਾ ਸਦਾਤ ਪੈਦਾ ਹੋਇਆ ਸੱਚੇ ਪਾਤਸ਼ਾਹ ਜੀ ਨੇ ਹੁਕਮ ਲਾਇਆ ਸੀ ਸ਼ਹਾਦਤ ਦਾ ਜਾਮ ਪੀਣ ਤੋਂ ਪਹਿਲਾਂ ਪੰਜ ਗੁਰ ਸਿੱਖਾਂ ਨੂੰ ਕਿ ਜਾ ਕਰਕੇ ਸਾਡਾ ਸੁਨੇਹਾ ਦੇ ਦੇਣਾ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕਿ ਇਹਨਾਂ ਜਾਵ ਜਾਵਰਾਂ ਨੇ ਇਹਨਾਂ ਜ਼ੁਲਮ ਕਰਨ ਵਾਲਿਆਂ ਦੇ ਹੁਣ ਨਿਮਰਤਾ ਨਾਲ ਸ਼ਹਿਨਸ਼ੀਲਤਾ ਨਾਲ ਨਹੀਂ ਮੰਨਣਾ ਹੁਣ ਸਾਨੂੰ ਸਮੁੱਚੇ ਸਿੱਖਾਂ ਨੂੰ ਹਥਿਆਰਬੰਦ ਹੋਣਾ ਪਵੇਗਾ ਇਸ ਕਰਕੇ ਤੁਸੀਂ ਮੇਰੀ ਅਤੇ ਪੀਰੀ ਦੇ ਸਿਧਾਂਤ ਪੈਦਾ ਕਰਨਾ ਉਦੋਂ ਤੋਂ ਲੈ ਕੇ ਕਰਕੇ ਅੱਜ ਤੱਕ ਫਿਰ ਹਰ ਸਿੱਖ ਮੇਰੀ ਅਤੇ ਪੀਰੀ ਦੇ ਸਿਧਾਂਤ ਤੇ ਚੱਲਦਾ ਆ ਰਿਹਾ ਸਿੱਖ ਨਿਮਰਤਾ ਵਿੱਚ ਵੀ ਰਹਿੰਦਾ ਸ਼ੇਣਸ਼ੀਲਤਾ ਵਿੱਚ ਵੀ ਰਹਿੰਦਾ ਭਾਣੇ ਵਿੱਚ ਵੀ ਰਹਿੰਦਾ ਪਰ ਜਦੋਂ ਕੋਈ ਜ਼ਾਬਰ ਚੜ੍ਹ ਕੇ ਆਉਂਦਾ ਜਿਵੇਂ ਜੋ 1984 ਦੇ ਵੇਲੇ ਤੇ ਇਥੇ ਭਾਰਤੀ ਹਕੂਮਤ ਚੜ੍ਹ ਕੇ ਆਈ ਤੇ ਉਸ ਦਾ ਫਿਰ ਮੇਰੀ ਪੀੜੀ ਦੇ ਸਿਧਾਂਤ ਅਨੁਸਾਰ ਡਟ ਕੇ ਮੁਕਾਬਲਾ ਕੀਤਾ ਤੇ ਜ਼ਾਲਮਾਂ ਨੂੰ ਸੋਧਿਆ ਵੀ ਤੇ ਭਾਵੇਂ ਭਾਰਤੀ ਹਕੂਮਤ ਹੋਵੇ ਉਹਨੂੰ ਇਹ ਸਬਕ ਸਿਖਾਇਆ ਕਿ ਸਿੱਖ ਕੇਵਲ ਬਾਣੀ ਨਹੀਂ ਪੜ੍ਹਦੇ ਨਾਮ ਨਹੀਂ ਜਪਦੇ ਨਿਮਰਤਾ ਵਿੱਚ ਨਹੀਂ ਰਹਿੰਦੇ ਇਹ ਇਨ੍ਹਾਂ ਗੱਲਾਂ ਵਿੱਚ ਉਦੋਂ ਤੱਕ ਰਹਿੰਦੇ ਜਦੋਂ ਤੱਕ ਸਾਡੇ ਤੇ ਕੋਈ ਵਾਅਦਾ ਨਹੀਂ ਕਰਦਾ ਜਦੋਂ ਵੀ ਸਾਡੇ ਤੇ ਕੋਈ ਵਾਅਦਾ ਕਰੇਗਾ ਤੇ ਫਿਰ ਸ਼ਾਸਤਰ ਚੁੱਕ ਕੇ ਉਹਦਾ ਚੜ ਕੇ ਮੁਕਾਬਲਾ ਡਟ ਕੇ ਮੁਕਾਬਲਾ ਕੀਤਾ ਜਾਵੇਗਾ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਹੀ ਸਾਨੂੰ ਇਹ ਮੇਰੀ ਅਤੇ ਪੀੜੀ ਦਾ ਸਿਧਾਂਤ ਪ੍ਰਾਪਤ ਹੋਇਆ ਸਾਡੀ ਸਾਰਿਆਂ ਦੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਦੇ ਚਰਨਾਂ ਕਮਲਾਂ ਵਿੱਚ ਕੋਟਾਨ ਕੋਟ ਨਮਸਕਾਰ ਹੈ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਆ ਰਹੀਆਂ ਸਾਰਿਆਂ ਨੂੰ ਜੀ ਆਇਆਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਪਲਬਧਾ ਕੋੜਾ ਕੋ